ਸੂਟ ਲੈਤਾ ਸੀਗਾ ਤੇ ਦੀਦੀ ਕੱਲ ਪਾਉਣਗੇ। ਸਾਰੇ ਜਣੇ ਕਮੈਂਟ ਕਰਕੇ ਦੱਸੋ ਵੀ ਸੂਟ ਕਿੱਦਾਂ ਲੱਗਿਆ। ਲਓ ਜੀ, ਹਾਂ ਫਿਰ ਖੁਸ਼ ਆ? ਮੰਨਦੇ ਆ ਫਿਰ ਆਵਦੀ ਭੈਣ ਨੂੰ? ਨਹੀਂ, 5000। ਹਾਂਜੀ, ਤੇ ਹੁਣ ਆਪਾਂ ਭਾਬੀ ਕੇ ਘਰੇ ਆਏ ਸੀ, ਚਾਹ ਪਾਣੀ ਪੀ ਲਿਆ। ਤੇ ਦੇਖੋ ਭਾਬੀ ਬੈਠੀ ਆ। ਭਾਬੀ!
ਉਹ ਯਾਰ, SONU KAUR ਕੈਮਰੇ ਇਦਾਂ ਘੁਮਾਉਂਦੀ ਹੈ ਜਿੱਦਾਂ ਕੋਈ ਐਕਸ਼ਨ ਫਿਲਮ ਚੱਲਦੀ ਹੁੰਦੀ ਹਾਲੀਵੁੱਡ ਦੀ, ਵੀ ਇੱਧਰੋਂ ਹੀਰੋ ਆ ਗਿਆ, ਇੱਧਰੋਂ ਲੱਤ ਵੱਜੀ, ਇੱਧਰੋਂ ਮੁੱਕਾ ਵੱਜਾ। ਹੱਦ ਆ ਯਾਰ, ਮਾੜਾ ਮੋਟਾ ਟਿਕਾ ਲਾ ਕੈਮਰਾ। ਮੈਨੂੰ ਤਾਂ ਚੱਕਰ ਆਉਣ ਲੱਗ ਗਿਆ ਤੇਰਾ ਵਲੌਗ ਦੇਖ ਕੇ।
ਵਲੌਗ ਬਣਾਈ ਜਾਂਦੀ ਨੇ।
ਇਹ ਹਾਏ, ਇੱਕ ਆਂਟੀ ਤਾਂ ਉੱਠ ਕੇ ਚਲੀ ਗਈ ਵਿਚਾਰੀ, ਸੰਗਦੀ ਹੈ ਨਾ, ਉਹ ਕਹਿੰਦੀ ਮੈਂ ਨਹੀਂ ਵਲੌਗ ਵਿੱਚ ਆਉਣਾ।
ਕੁੜੀ ਸਾਡੀ। ਚੱਲ ਆ ਜਾ, ਤੇਰੇ ਚੱਲਾਂਗੇ ਘਰੇ।
ਲੈ ਇੱਥੇ ਇਹਨੇ ਕੈਮਰਾ ਪੁੱਠਾ ਕਰਿਆ। ਤੂੰ ਬੈਟਮੈਨ ਆ ਜਾਂ ਅਸੀਂ ਬੈਟਮੈਨ ਆ? ਅਸੀਂ ਛੱਤਾਂ ਤੇ ਲਟਕ ਕੇ ਤੇਰਾ ਵਲੌਗ ਦੇਖਦੇ ਆ। ਕੋ ਸਿੱਧਾ ਰੱਖ ਮਾੜਾ ਮੋਟਾ ਕੈਮਰਾ, ਪਤਾ ਨਹੀਂ ਲੱਗਦਾ ਹੈਗਾ ਕਮਲੀ ਜਿਹੀ ਨੂੰ।
ਮਹਿੰਦੀ ਲਾਉਣ ਲੱਗ, ਮਹਿੰਦੀ ਲਵਾਉਣੀ ਆ ਤੁਹਾਡਾ ਮਹਿੰਦੀ ਲਾ ਕੇ ਤਾਂ ਮਹਿੰਦੀ ਲਾ, ਆਪਾਂ ਮਹਿੰਦੀ ਲਾਤੀ। ਹੁਣ ਆਪਾਂ ਮਹਿੰਦੀ ਵਗੈਰਾ ਮਹਿੰਦੀ ਲਾਈ ਸੀ ਤੇ ਹੁਣ ਆਪਾਂ ਭਾਬੀ ਜੀ ਦੇ ਮਹਿੰਦੀ ਲਾ ਰਹੇ ਹਾਂ। ਦੇਖੋ ਮਹਿੰਦੀ ਲਾ ਰਹੇ ਆ ਤੇ ਜਦੋਂ ਮਹਿੰਦੀ ਡਨ ਹੋ ਗਈ ਤੇ ਮਹਿੰਦੀ ਲਾਤੀ, ਮਹਿੰਦੀ ਲਾਤੀ, ਮਹਿੰਦੀ ਲਾਤੀ ਸੀ।
ਕਿ ਛੇਤੀ ਗੱਲ ਨਿਬੇੜੋ, ਫੇਰ ਕੀ ਹੋਇਆ ਬਾਅਦ ਵਿੱਚ?
ਦੇਖ ਲਓ, SONU KAUR ਆਪਣੇ ਬਚਨਾਂ ਦੀ ਇੰਨੀ ਪੱਕੀ ਹੈ ਨਾ, ਜੇ ਮਹਿੰਦੀ ਵਾਲਾ ਵਲੌਗ ਆ ਤਾਂ ਮਹਿੰਦੀ ਤੋਂ ਇਲਾਵਾ ਕੋਈ ਗੱਲ ਨਹੀਂ ਕਰਨੀ ਪੂਰੇ ਵਲੌਗ 'ਚ, ਬਸ ਮਹਿੰਦੀ ਮਹਿੰਦੀ ਕਰ ਦੇਣੀ ਸਾਰਿਆਂ ਦੇ ਏਦਾਂ।